ਪਰਮਿੰਦਰ ਸਿੰਘ ਨਾਮ ਹੈ ਜੀ ਮੇਰਾ। ਆਪਣਾ ਗੁਰੂ ਗੋਬਿੰਦ ਨਗਰ ਦੇ ਗੋਬਿੰਦ ਨਗਰ ਦੇ ਵਾਸੀ ਹਾਂ ਜੀ। ਔਰ ਹਰ ਸਾਲ ਦੀ ਤਰ੍ਹਾਂ ਸਾਨੂੰ ਦਸ ਸਾਲ ਹੀ ਹੋ ਗਿਆ ਗੁਰੂ ਅਰਜਨ ਪਾਤਸ਼ਾਹ ਦੇ ਗੁਰਪੁਰਬ ਨੂੰ ਸਮਰਪਿਤ ਲਾਈ ਜਾਂਦੀ ਹੈ। ਤੇ ਸੰਗਤਾਂ ਨੂੰ ਇਹੋ ਬੇਨਤੀ ਆ, ਬਾਣੀ ਨਾਲ ਜੁੜੋ, ਗੁਰੂ ਘਰੋਂ ਹੀ ਸਾਰਾ ਕੁਝ ਪ੍ਰਾਪਤ ਹੋਣਾ ਜੀ।
ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾ ਮਨ- ਦੀ ਸਾਰੀਆਂ ਸੰਗਤਾਂ ਨਾਲ ਮਿਲ ਕੇ ਮਨਾ ਰਹੀਆਂ ਸੱਚੇ ਪਾਤਸ਼ਾਹ, ਤੇ ਠੰਡੇ ਜਲ ਦੀਆਂ ਛਬੀਲਾਂ ਸੱਚੇ ਪਾਤਸ਼ਾਹ ਵਰਤਾ ਰਹੀਆਂ ਨੇ। ਤੇ ਕਿਰਪਾ ਕਰਨੀ ਸੱਚੇ ਪਾਤਸ਼ਾਹ, ਨਾਮ ਬਾਣੀ ਨਾਲ ਜੁੜੋ, ਸਿੰਘ ਸਜੋ। ਇਹ ਮਹਾਰਾਜ ਨੇ ਆਪੇ ਹੀ ਉਹ ਦਿੱਤੀਆਂ ਦਾਤਾਂ ਜੋ ਹੀ ਲੱਗੀਆਂ ਸੱਚੇ ਪਾਤਸ਼ਾਹ ਦੀਆਂ, ਤੇ ਮਹਾਰਾਜ ਕਿਰਪਾ ਕੀਤੀ ਹੈ। ਮਹਾਰਾਜ ਸਾਰਿਆਂ ਨੇ ਰਲ ਮਿਲ ਕੇ ਇਹ ਸੱਚੇ ਪਾਤਸ਼ਾਹ ਛਬੀਲ ਦੀ ਸੇਵਾ ਕੀਤੀ ਹੈ। ਤੇ ਕਿਰਪਾ ਮਹਾਰਾਜ ਤੇਰੀ ਮਹਾਰਾਜ ਦੇ ਨਾਲ ਜੁੜੇ ਰਹੀਏ। ਸੱਚੇ ਪਾਤਸ਼ਾਹ ਕਿਰਪਾ ਕਰਨੀ ਸੱਚੇ ਪਾਤਸ਼ਾਹ, ਤੇ ਮਹਾਰਾਜ ਕਿਰਪਾ ਕਰੋ, ਸਿੰਘ ਸਜੋ ਅਤੇ ਗੁਰੂ ਵਾਲੇ ਬਣੋ।
ਮੇਰਾ ਨਾਮ ਹੈ ਜੀ ਕਰਨਵੀਰ ਸਿੰਘ ਤੇ ਗੁਰਦੁਆਰਾ ਰਾਮਗੜ੍ਹੀਆ ਵੱਲੋਂ ਛਬੀਲ ਲਗਾਈ ਗਈ ਆ। ਸਵੇਰ ਦੀ ਲੱਗੀ ਆ ਗਿਆਰਾਂ ਵਜੇ ਦੀ, ਸ਼ਾਮ ਨੂੰ ਛੇ ਵਜੇ ਤੱਕ ਸਮਾਪਤ ਹੋਏਗੀ। ਸਾਰੀ ਸੰਗਤ ਬੜੀ ਸੇਵਾ ਕਰ ਰਹੀ, ਛੋਟੇ ਤੋਂ ਦੇਖ ਸਕਦੇ ਛੋਟੇ ਛੋਟੇ ਬੱਚੇ ਸੇਵਾ ਕਰ ਰਹੇ ਨੇ, ਜਲ ਦੀ ਸੇਵਾ ਹੋ ਰਹੀ ਆ। ਬਾਕੀ ਉਧਰ ਪੂੜੀਆਂ ਛੋਲੇ ਦਾ ਲੰਗਰ ਲੱਗਾ ਹੈ, ਹੋਰ ਵੀ ਕਾਫੀ ਲੰਗਰ ਲੱਗੇ ਨੇ ਆਪਣੀ ਰੋਡ ਤੇ। ਸਾਧ ਸੰਗਤ ਸਾਰੇ ਜ਼ਰੂਰ ਆਓ ਤੇ ਸਿੰਘ ਸਜੋ। ਸਾਰੀ ਸੰਗਤ ਨੂੰ ਇਹ ਆ ਕਿ ਅੰਮ੍ਰਿਤ ਛਕੋ, ਸਿੰਘ ਬਣੋ ਆਪਣੇ ਤੇ ਪੁੱਠੇ ਕੰਮਾਂ ਤੋਂ ਦੂਰ ਜਾਓ। ਜਿਹੜੇ ਜਿਹੜੇ ਪੁੱਠੇ ਕੰਮਾਂ ਤੋਂ ਦੂਰ ਜਾ ਕੇ ਇਹਨਾਂ ਕੰਮਾਂ ਵੱਲ ਆਓ, ਸੇਵਾ ਕਰਿਆ ਕਰੋ ਬਸ। ਤੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਰਪਿਤ ਇੱਥੇ ਗੁਰਦੁਆਰਾ ਸਾਹਿਬ ਵੱਲੋਂ ਛਬੀਲ ਲਗਾਈ ਗਈ ਹੈ ਜੀ। ਵਾਹਿਗੁਰੂ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਔਰ ਬਾਬਾ ਸਿੰਘ ਜਨਰਲ ਸਕੱਤਰ ਗੁਰਦੁਆਰਾ ਸਿੰਘ ਸਭਾ ਕਾਹਨੂੰਵਾਨ ਰੋਡ ਬਟਾਲਾ। ਅੱਜ ਇਹ ਮਹਾਨ ਪੁਰਸ਼ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪੰਜਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਆਪਣੇ ਸਰੀਰ ਦੀ ਆਹੂਤੀ ਦੇ ਕੇ ਤੇ ਸਿੱਖ ਕੌਮ, ਹਿੰਦੂ ਕੌਮ ਦੀ ਰੱਖਿਆ ਵਾਸਤੇ ਆਪਣਾ ਸ਼ਹੀਦ ਦਾ ਬਲੀਦਾਨ ਦਿੱਤਾ ਸੀ। ਅੱਜ ਉਹਨਾਂ ਦੀ ਹਰ ਸਾਲ ਹੀ ਪ੍ਰਤੀ ਸ਼ਰਧਾ ਭਾਵਨਾ ਨਾਲ ਯਾਦ ਮਨਾਈ ਜਾਂਦੀ ਹੈ। ਸਾਡੇ ਕਾਹਨੂੰਵਾਨ ਰੋਡ ਗੁਰਦੁਆਰਾ ਸਿੰਘ ਸਭਾ ਵਿਖੇ ਸਾਰੀਆਂ ਸੰਗਤਾਂ ਜਾਤ ਪਾਤ ਤੋਂ ਉੱਪਰ ਉੱਠ ਕੇ ਗੁਰਪੁਰਬ ਸ਼ਹੀਦੀ ਪੁਰਬ ਮਨਾਉਂਦੀਆਂ ਹਨ। ਅਸੀਂ ਸਾਰੀਆਂ ਸੰਗਤਾਂ ਦਾ, ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਇਸ ਪੁਰਬ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰਨ ਦਾ ਯਤਨ ਕੀਤਾ ਹੈ। ਉਹ ਥਾਂ ਥਾਂ 'ਤੇ ਸੰਗਤਾਂ ਨੇ ਛਬੀਲਾਂ ਲਾਈਆਂ ਹਨ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਵੱਧ ਚੜ੍ਹ ਕੇ ਗੁਰੂ ਘਰ ਦੀ ਸੇਵਾ ਕਰਿਆ ਕਰੋ। ਇੱਥੇ ਊਚ ਨੀਚ ਦੇ ਕੋਈ ਵਿਤਕਰਾ ਨਹੀਂ, ਗੁਰੂ ਘਰ ਦਾ ਕੋਈ ਵਿਤਕਰਾ ਨਹੀਂ, ਸਾਰਾ ਸਾਂਝਾ ਧਰਮ ਹੈ ਸਾਰਿਆਂ ਦਾ ਹੀ। ਸਾਰੇ ਧਰਮ ਦਾ ਸਾਂਝਾ ਲੈ ਕੇ ਗੁਰੂ ਅਰਜਨ ਦੇਵ ਨੇ ਸ਼ਹੀਦੀ ਪੁਰਬ ਦੇ ਸ਼ਹੀਦੀ ਦਿੱਤੀ ਸੀ, ਨਾ ਕਿ ਸਿੱਖ ਧਰਮ ਵਾਸਤੇ ਕੀਤੀ ਸੀ। ਔਰ ਸਾਰਾ ਸਾਰਿਆਂ ਦਾ ਫਰਜ਼ ਬਣਾ ਹਿੰਦੂ ਸਿੱਖ ਭਾਈ ਜਾਂ ਜਿਹਨਾਂ ਸਾਡੇ ਸਾਡੇ ਸਾਂਝ ਹੈ, ਸਾਰੇ ਇਕੱਤਰ ਹੋ ਕੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ। ਅਸੀਂ ਆਈਆਂ ਸੰਗਤਾਂ ਵੱਲੋਂ ਬਹੁਤ ਬਹੁਤ ਸੰਗਤਾਂ ਦਾ, ਆਪਣੇ ਪੱਤਰਕਾਰਾਂ ਦਾ ਧੰਨਵਾਦ ਕਰ, ਕਿਰਪਾ ਕਰਨ ਪੱਤਰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਹੀ ਗੁਰੂ ਘਰ ਦੀ ਸੇਵਾ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰਾ ਨਾਂ ਕਿਰਪਾ ਸਿੰਘ ਹੈ ਜੀ।
ਅੱਜ ਧੰਨ ਧੰਨ ਸਾਹਿਬ ਸ੍ਰੀ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਗ੍ਹਾ ਜਗ੍ਹਾ ਤੇ ਛਬੀਲਾਂ ਲਾਈਆਂ ਜਾ ਰਹੀਆਂ ਹਨ ਤੇ ਇਸੇ ਦੇ ਇਸੇ ਮਤਲਬ ਸਤਿਗੁਰੂ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੀ ਅਸੀਂ ਵੀ ਸਾਰਿਆਂ ਨੇ ਰਲ ਕੇ, ਨਾਮਧਾਰੀ ਸੰਗਤ ਨੇ ਵੀ ਇੱਥੇ ਕਾਹਨੂੰਵਾਨ ਰੋਡ ਤੇ ਇੱਥੇ ਛਬੀਲ ਲਗਾਈ ਗਈ ਹੈ ਅੱਜ। ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਭ ਤੋਂ ਵੱਧ ਗੁਰਬਾਣੀ ਜਿਨ੍ਹਾਂ ਨੇ ਲਿਖੀ ਆ, ਇੰਨੀ ਲਾਸਾਨੀ ਸ਼ਹਾਦਤ ਉਹਨਾਂ ਨੇ ਦਿੱਤੀ ਆ। ਸਾਨੂੰ ਵੀ ਕੁਝ ਆਪਣੇ ਫਰਜ਼ ਸਾਹਮਣੇ ਸਮਝਣੇ ਚਾਹੀਦੇ ਨੇ। ਉਹਨਾਂ ਨੇ ਗੁਰਬਾਣੀ ਸਾਡੇ ਵਾਸਤੇ ਲਿਖੀ ਆ, ਸਾਨੂੰ ਥੋੜ੍ਹੀ ਬਹੁਤੀ ਜ਼ਰੂਰ ਕੋਸ਼ਿਸ਼ ਵੀ ਕਰਨੀ ਚਾਹੀਦੀ ਆ ਕਿ ਅਸੀਂ ਗੁਰਬਾਣੀ ਅਨੁਸਾਰ ਆਪਣਾ ਜੀਵਨ ਜੀ ਸਕੀਏ ਅਤੇ ਆਪਣੇ ਵੱਡਿਆਂ ਦੇ ਪਾਏ ਪੂਰਨਿਆਂ 'ਤੇ ਚੱਲੀਏ। ਥੋੜ੍ਹਾ ਬਹੁਤਾ ਅਸੀਂ ਵੀ ਜਿੰਨਾ ਕੁ ਵੱਧ ਤੋਂ ਵੱਧ ਯੋਗਦਾਨ ਦੇ ਸਕੀਏ, ਸਾਨੂੰ ਵੀ ਉੱਦਮ ਜ਼ਰੂਰ ਕਰਨਾ ਚਾਹੀਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਦੀ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਇਹ ਮਹੱਲਾ ਭੱਠਾ ਇੰਦਰਜੀਤ ਮੈਥੋਡਿਸਟ ਸਕੂਲ ਦੇ ਲਾਗੇ ਸੰਗਤਾਂ ਦੇ ਸਹਿਯੋਗ ਨਾਲ, ਮਹੱਲੇਦਾਰਾਂ ਦੇ ਸਹਿਯੋਗ ਨਾਲ ਇਹ ਛਬੀਲ ਹਰ ਸਾਲ ਲਾਉਣ ਦੀ ਮਹਾਰਾਜ ਕਿਰਪਾ ਕਰਦੇ ਹਨ ਔਰ ਮਹੱਲੇ ਦੇ ਵਿੱਚ ਸੁੱਖ ਸ਼ਾਂਤੀ ਵਾਹਿਗੁਰੂ ਰੱਖਣ, ਸਰਬੱਤ ਦੇ ਭਲੇ ਦੀ ਇਹ ਅਸੀਂ ਇਹ ਛਬੀਲ ਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਅਮਰਜੀਤ ਸਿੰਘ ਅਨਮੋਲ ਜਈ, ਜੋ ਕਿ ਕਾਹਨੂੰਵਾਨ ਰੋਡ ਤੇ ਅਸੀਂ ਪਿਛਲੇ ਤੀਹ ਸਾਲ ਤੋਂ ਸਾਰੇ ਹੀ ਰਲ ਮਿਲ ਕੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਸਮਰਪਿਤ ਹਰ ਸਾਲ ਹੀ ਅਸੀਂ ਸਾਰੇ ਜਣੇ ਹੀ ਰਲ ਮਿਲ ਕੇ ਜਿੰਨਾ ਵੀ ਸਾਡੇ ਕੋਲ ਸਰਦਾ ਬਣਦਾ ਉਹ ਅਸੀਂ ਉਗਰਾਹੀ ਕਰਕੇ ਆਪਸ ਦੇ ਵਿੱਚ ਤੇ ਆਪਾਂ ਇੱਕ ਬਹੁਤ ਵੱਡੇ ਪੱਧਰ ਤੇ ਲੰਗਰ ਲਾਉਂਦੇ ਹਾਂ। ਮੇਰੇ ਨਾਲ ਮੱਲੀ ਸਾਹਿਬ, ਸਾਰੇ ਹੀ ਸਾਰੇ ਹੀ ਸਾਰੇ ਸੱਜਣ ਮਿੱਤਰ, ਗੋਪੀ ਬੇਕਰੀ ਵਾਲੇ, ਅਜੇ ਟੀਟਾ ਫੋਟੋਗ੍ਰਾਫਰ ਜੀ, ਸਾਰੇ ਹੀ ਅਸੀਂ ਸੱਜਣ ਮਿੱਤਰ ਰਲ ਮਿਲ ਕੇ ਜਿਹੜਾ ਉਹ ਹਰ ਸਾਲ ਉਤਸ਼ਾਹ ਨਾਲ ਲੰਗਰ ਇੱਥੇ ਲਾਉਂਦੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਸ਼ਹੀਦੀ ਦਿੱਤੀ, ਜੇ ਅੱਜ ਆਪਾਂ ਆਜ਼ਾਦੀ ਮਾਣ ਰਹੇ ਹਾਂ ਤੇ ਇਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਦਾ ਕਾਰਨ ਹੀ ਅੱਜ ਅਸੀਂ ਆਜ਼ਾਦੀ ਦੀ ਲਹਿਰ ਦੇ ਵਿੱਚ ਤੁਰੇ ਫਿਰਨ ਦਏ ਹਾਂ। ਤੇ ਸਾਨੂੰ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਸਾਰੇ ਹੀ ਅੱਜ ਦੇ ਸ਼ਹੀਦੀ ਦਿਹਾੜੇ ਨਾਲ ਸਮਰਪਿਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਨੂੰ ਸਮਰਪਿਤ ਸਾਰੇ ਹੀ ਗੁਰੂ ਦੇ ਲੜ ਲੱਗੀਏ ਤੇ ਨਾਮ ਬਾਣੀ ਨਾਲ ਜੁੜੀਏ, ਆਪਣਾ ਜੀਵਨ ਸਫਲਾ ਕਰੀਏ। ਸਾਡੇ ਵਿੱਚ ਉਚੇਚੇ ਤੌਰ ਤੇ ਆਰ ਐਨ ਨਿਊਜ਼ ਮੇਰੇ ਵੱਡੇ ਵੀਰ ਰਿੰਕੂ ਰਾਜਾ ਜੀ ਤੇ ਭੈਣ ਨਰਿੰਦਰ ਪੂਰੇਵਾਲ ਜੀ, ਜਿਨ੍ਹਾਂ ਦਾ ਬਹੁਤ ਵੱਡਾ ਉਤਸ਼ਾਹ ਵਾ, ਉਹ ਸੋਸ਼ਲ ਮੀਡੀਏ ਤੇ ਇਹ ਵੇਲੇ ਨੰਬਰ ਇੱਕ ਤੇ ਜਾ ਰਹੇ ਆ। ਉਹ ਹਰ ਜਗ੍ਹਾ ਥਾਂ ਥਾਂ ਜਾ ਕੇ ਕਵਰ ਕਰ ਰਹੇ ਨੇ। ਮੈਂ ਅਰਦਾਸ ਕਰਾਂਗਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਹਨਾਂ ਦੇ ਨਿਊਜ਼ ਚੈਨਲ ਨੂੰ ਚੜ੍ਹਦੀਆਂ ਕਲਾ 'ਚ ਕਰੇ, ਦਿਨ ਬਰ ਦਿਨ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।